ਹਾਂਜੀ ਕਿਸਾ ਵੀ ਬਦਬੀ ਹਈ ਪਰ ਜਦੋਂ ਇੱਥੇ ਪਹੁੰਚ ਗਏ ਨਾਲ ਨਾਲ ਸ਼ਰਮਣੀ ਕਮੇਟੀ ਨੇ ਮਤਲਬ ਦਸਤਾਰ ਦਿੱਤੀ ਸਜਾਈ ਹੈ ਫਿਰ ਐਂਟਰ ਕਰਾਇਆ ਜੀ ਉਥੇ ਮੈਂਟਲੀ ਟੌਰਚਰ ਬਹੁ ਕਰਦੇ ਆ ਜੀ ਉਧਰ ਕਹਿੰਦੇ ਕੁਛ ਨਹੀਂ ਗਈ ਉਹਨਾਂ ਕੁੜਦੇ ਨਾਲ ਮਾਰਦੇ ਬਸ ਮੈਂਟਲੀ ਟੌਰਚਰ ਕਰਦੇ ਬੜਾ ਦੁੱਖ ਹੋਇਆ ਇਹ ਵੇਖ ਕੇ ਕਿ ਦੇਸ਼ ਦੇ ਪ੍ਰਧਾਨ ਮੰਤਰੀ ਸਾਹਿਬ ਨੇ ਇੱਕ ਵੀ ਸ਼ਬਦ ਇਹ ਰਿਪੋਰਟ ਹੋਏ ਲੋਕਾਂ ਵਾਸਤੇ 트ੰਪ ਦੇ ਅੱਗੇ ਇਹਦਾ ਇਤਰਾਜ਼ ਨਹੀਂ ਕੀਤਾ ਅਮਰੀਕਾ ਦੇ ਆਰਮੀ 에ਅਰ ਫੋਰਸ ਦੇ ਯਾਤਰੀ ਸੀ ਤੇ ਇੱਕ ਦੋ ਤੁਸੀਂ ਗਏ ਕਦੋਂ ਸੀ ਤੇ ਵਾਪਸ ਕਰਾਏ ਤਿੰਨ ਮਹੀਨੇ ਪਹਿਲਾਂ ਗਿਆ ਸੀ ਤੇ ਅੱਜ ਅੱਜ ਵਾਪਸੀ ਹੋਈ ਹੈ ਜੀ ਇਹਦਾ ਤੀਸਰਾ ਯਾਤਰੀ ਹਾਂਜੀ ਤੀਸਰੇ ਯਾਤਰੀ ਦੇ ਵਿੱਚ ਮੈਂ ਸ਼ਾਮਿਲ ਸੀ ਤੇ ਇਹ ਲੱਗਦਾ ਨਹੀਂ ਕਿ ਸਰਕਾਰ ਦੇ ਵੱਲੋਂ ਜਿਹੜੀ ਧੱਕੇਸ਼ਾਹੀ ਕੀਤੀ ਜਾਂਦੀ ਹੈ ਪੂਰੀ ਧੱਕੇਸ਼ਾਹੀ ਹੈ ਕੋਈ ਮਤਲਬ ਰੂਲ ਦਾ ਗੇਨ ਸਹੀ ਕੋਈ ਸੁਣਵਾਈ ਨਹੀਂ ਹੋਈ ਹੈ ਮਤਲਬ ਬਿਆਨ ਹੁੰਦੇ ਆ ਬਿਆਨ ਵੀ ਨਹੀਂ ਹੋਏ ਕੁਝ ਨਹੀਂ ਹੋਇਆ ਜੀ ਤੁਸੀਂ ਕੀ ਲੈਣਾ ਹੈ ਕਿ ਵਸੰਦਰਵਾੜਤਾ ਇਹ 14 ਦਿਨਾਂ ਬਾਅਦ ਵਾਪਸੀ ਕਰਤੀ ਹੈ ਤੇ ਤੁਸੀਂ ਕਿਵੇਂ ਕਿਵੇਂ ਗਏ ਕਿੱਥੇ ਕਿੱਥੇ ਗਏ ਸੀ ਵਾਇਆ ਯੂਰਪ ਗਿਆ ਸੀਗੇ ਵਰਕ ਵੀਜ਼ੇ ਤੇ ਹੀ ਤੇ ਬਾਅਦ ਚ ਨਕਾਰਾਗੋਰਾ ਹੋਂਡਰਾਸ ਗਿਆ ਸੀਗੇ ਟੈਕਸੀ ਵਾਇਆ ਸੀ ਗਈ ਕੋਸ਼ਾ ਟੈਕਸੀ ਵਾਇਆ ਸੀ ਫੇਰ ਫਲਾਈਟ ਸੀ ਬਾਏ ਫਲਾਈਟਸ ਬਾਏ ਰੋਡ ਗਿਆ ਸੀਗੇ ਤੇ ਇੱਕ ਕੁਝ ਗਿਆ ਜਾਂਦਾ ਕਿ ਇਸ ਤਰ੍ਹਾਂ ਕੇਸਾਂ ਦੀ ਆਪਣਾ ਬੇਅਦਬੀ ਕੀਤੀ ਇਹਨਾਂ ਦੇ ਸਾਥ ਜਿਹੜੀ ਕਿ ਉਹ ਇੰਡਸਟਰੀ ਨੇ ਸੱਤੀ ਕਿਉਂ ਤੇ ਪਰ ਕੀ ਸਚਾਈ ਹੈ ਸਚਾਈ ਬਸ ਇਹ ਹੀ ਹੈ ਜੀ ਡਸਟ ਵਿੱਚ ਮਤਲਬ ਕਹਿ ਸਕਦੇ ਆਂ ਕਿ ਜਾਂਦੇ ਸਟੀਆਂ ਵੀ ਆਈ ਮੇਰੇ ਉਹਨਾਂ ਲੋਹਾਤੀ ਸੀਗੇ ਮਤਲਬ ਮੈਨੂੰ ਕੈਂਪ ਦੇ ਵਿੱਚ ਨਹੀਂ ਬੰਨਣ ਦਿੱਤੀ ਗਈ ਹਾਂਜੀ ਕਿਸਾਂ ਦੀ ਬੀਤ ਵੀ ਹੋਈ ਹੈ ਪਰ ਜਦੋਂ ਇੱਥੇ ਪਹੁੰਚ ਗਏ ਆਂ ਨਾਲ ਦੀ ਨਾਲ ਹੀ ਸ਼ਰਮਣੀ ਕਮੇਟੀ ਨੇ ਮਤਲਬ ਦਸਤਾਰ ਦਿੱਤੀ ਹੈ ਸਜਾਈ ਹੈ ਜੀ ਫਿਰ ਐਂਟਰ ਕਰਾਇਆ ਹੈ ਤੇ ਕਿੰਨਾ ਉੱਥੇ ਤੰਗੀ ਪਰੇਸ਼ਾਨੀ ਕਿੰਨੀ ਗੁੱਸੇ ਜਿਹੜੀ ਇਸ ਕੈਂਪ ਦੇ ਵਿੱਚ ਕਹਿੰਦੇ ਨੇ ਜਰੀਲ ਕੀਤਾ ਜਾਂਦਾ ਬਹੁਤ ਉਥੇ ਮੈਂਟਲੀ ਟਰਟਚਰ ਬਹੁ ਕਰਦੇ ਆ ਜੀ ਉਦਾ ਕਹਿੰਦੇ ਕੁਛ ਨਹੀਂ ਗਈ ਉਹਨਾਂ ਕੁੱਟਦੇ ਨਾ ਮਾਰਦੇ ਬਸ ਮੈਂਟਲੀ ਟਰਟਚਰ ਕਰਦੇ ਆ ਖਾਣ ਪੀਣ ਮਤਲਬ ਦਿੰਦੇ ਪੰਜ ਟਾਈਮ ਆ ਪਰ ਦਿੰਦੇ ਰੋਟੀ ਦਿੰਦੇ ਆ ਜੀ ਕੱਚੀ ਰੋਟੀ ਏ ਇੱਕ ਸੇਬ ਹੁੰਦਾ ਏ ਇਹ ਸੈਂਡਵਿਚ ਹੁੰਦਾ ਬਸ ਲੇਸ ਹੁੰਦੇ ਕੀ ਉਥੇ ਇੱਕ ਸਾਹਮਣੇ ਗੱਲ ਆਉਂਦੀ ਏਲੀਨ ਕਿਹਾ ਜਾਂਦਾ ਕਿ ਉਥੇ ਏਲੀਨ ਸੱਚਮੁੱਚ ਕਿਹਾ ਜਾਂਦਾ ਉਥੇ ਹਾਂਜੀ ਕਿਹਾ ਜਾਂਦਾ ਆਪਾਂ ਮਤਲਬ ਸਮਝਦੇ ਦੂਸਰੇ ਦੇਸ਼ ਚੋਂ ਇੱਕ ਗ੍ਰੈਂਡ ਸਮਝਦੇ ਆ ਜੀ ਉਹ ਏਲੀਨ ਨੰਬਰ ਹੁੰਦਾ ਏ ਉਹਨ ਦੇ ਬੇ ਮਹਿਬਤੇ ਆਪਾਂ ਨੂੰ ਉੱਥੇ ਸ਼ਾਮਿਲ ਕਰਦੇ ਆਂ ਆਪਦੀ ਕੰਟਰੀ ਚ ਦਾਖਲ ਹੋਣ ਦਿੰਦੇ ਤੇ ਕੈਂਪ ਦੇ ਵਿੱਚ ਕਿੰਨੇ ਕੁ ਸੀਗੇ ਭਾਰਤੀਆਂ ਤੋਂ ਇਲਾਵਾ ਹੋਰ ਵੀ ਦੇਸ਼ਾਂ ਦੇ ਉੱਥੇ ਹੈਗੇ ਉੱਥੇ ਹਰ ਇੱਕ ਪ੍ਰਕਾਰ ਦੇ ਹਰ ਇੱਕ ਕੰਟਰੀਆਂ ਦੇ ਹੈਗੇ ਸੀ ਕੋਈ ਵੀਤਨਾਮੀਆ ਦਾ ਸੀ ਕੋਈ ਚੀਨ ਦਾ ਸੀ ਅਫਗਾਨਿਸਤਾਨ ਪਾਕਿਸਤਾਨ ਦੇ ਸੀਗੇ ਹਰ ਇੱਕ ਕੰਟਰੀ ਦੇ ਉੱਥੇ ਸ਼ਾਮਿਲ ਸੀਗੇ ਤੇ ਸਾਰੇ ਦੇਸ਼ਾਂ ਦੇ ਹੈਗੇ ਕਿ ਦੂਸਰਿਆਂ ਨੂੰ ਵੀ ਭੇਜ ਰਹੇ ਨੇ ਕਿ ਜਾਂ ਓਨਲੀ ਭਾਰਤੀਆਂ ਨੂੰ ਜਰਾ ਪੇਜਾ ਜਾ ਰਿਹਾ ਪਹਿਲਾਂ ਤਾਂ ਉਹ ਇੰਡੀਆ ਨੂੰ ਹੀ ਹੁਣ ਕੀਤਾ ਰੈਪਿਊਟੇਸ਼ਨ ਇੰਡੀਆ ਦੀ ਕੱਢੀ ਆਈ ਇੰਡੀਆ ਨੂੰ ਆਪਣੀ ਇੰਡੀਆਨ ਜੋ ਵੀ ਉਹਨਾਂ ਨੂੰ ਰਿਪੋਰਟਸ਼ਨ ਦੇ ਰਿਪੋਰਟ ਕੀਤਾ ਗਿਆ। ਦੇਖੋ ਕਿਨੇ ਕੁ ਉੱਥੇ ਸ਼ੈਕਸ ਜਿਹੜੀ ਜਗ੍ਹਾ ਤੁਸੀਂ ਆਏ ਕੈਂਪ ਜਿਹੇ ਕਿੰਨੇ ਕੁ ਭਾਰਤੀ ਜਿਹੇ ਉੱਥੇ। ਉੱਥੇ ਭਾਰਤੀ ਐਸ ਟਾਈਮ ਤੱਕ ਤਾਂ ਹੀ ਸਾਰੇ ਆ ਗਏ ਤਿੰਨ ਜਾਜ ਆ ਗਏ ਜੀ ਉੱਥੋਂ। ਪਰ ਬਾਕੀ ਹੋਰ ਵੀ ਕੈਂਪ ਹੈਗੇ ਆ ਜੀ ਉਹਨਾਂ ਦੇ ਵਿੱਚ ਹਜੇ ਆਪਣੇ ਪੰਜਾਬੀ ਭਰਾ ਮਤਲਬ ਭਾਰਤ ਦੇ ਹਰੇਕ ਮਤਲਬ ਹੈਗੇ ਆ ਜੀ ਉੱਥੇ। ਤੇ ਕੀ ਮੰਗ ਕੀ ਕਰਨੀ ਚਾਹੀਦੀ? ਮੰਗ ਬਸ ਇਹੀ ਹੈ ਜਾਂ ਤਾਂ ਜੰਟਾਂ ਤੋਂ ਪੈਸੇ ਕਢਵਾਏ ਜਾਣ ਜਾਂ ਇੱਕ ਸਰਕਾਰੀ ਨੌਕਰੀ ਦਿੱਤੀ ਜਾਵੇ ਜਾਂ ਕਿ ਘਰ ਦਾ ਖਰਚਾ ਚਲਾ ਸਕੇ ਜੀ। ਅਹ ਦੇਖੋ ਸਭ ਤੋਂ ਪਹਿਲਾਂ ਤਾਂ ਮੈਂ ਸਾਡਾ ਬੱਚਾ ਜਸ਼ਨਦੀਪ ਸਿੰਘ ਔਰ ਇਹ ਮੇਰੇ ਹਲਕੇ ਦਾ ਪਿੰਡ ਬਸਤੀ ਬੈਲਰ ਉੱਥੋਂ ਦੇ ਰਹਿਣ ਵਾਲੇ ਨੇ ਮੈਨੂੰ ਅੱਜ ਸਵੇਰੇ ਤੜਕੇ ਪਤਾ ਲੱਗਿਆ ਕਿ ਇਹ ਬੱਚਾ ਜਿਹੜਾ ਡਿਪੋਰਟ ਹੋ ਕੇ ਇੱਥੇ ਆਇਆ ਤੇ ਮੈਂ ਅੱਜ ਪਰਿਵਾਰ ਦੇ ਵਿੱਚ ਆਇਆ ਔਰ ਬੱਚੇ ਨੂੰ ਹੌਸਲਾ ਫੁਜਾਈ ਕੀਤੀ ਹੈ ਬੱਚੇ ਨਾਲ ਗੱਲ ਕੀਤੀ ਹੈ ਕਿ ਆਪਾਂ ਇੱਥੇ ਹੀ ਤੁਹਾਨੂੰ ਮਜ਼ਬੂਤ ਕਰਾਂਗੇ ਔਰ ਪਰਮਾਤਮਾ ਸੁਖ ਰੱਖੇ ਇਹਨੂੰ ਇੰਡੀਆ ਦੇ ਵਿੱਚ ਅਮਰੀਕਾ ਵਰਗਾ ਜਿਹੜਾ ਇਹ ਸੁਪਨੇ ਲੈ ਕੇ ਗਿਆ ਸੀ ਆਪਾਂ ਇੱਥੇ ਹੀ ਇਹ ਸੁਪਨੇ ਇਹਦੇ ਪੂਰੇ ਕਰਾਵਾਂਗੇ ਕੀ ਕੋਈ ਪੰਜਾਬ ਸਰਕਾਰ ਦੇ ਵੱਲੋਂ ਕੋਈ ਇਹਨਾਂ ਦੀ ਸਹਾਇਤਾ ਕੀਤੀ ਜਾਵੇ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਨੇ ਕਿਹਾ ਕਿ ਜਿਹੜੇ ਵੀ ਰਿਪੋਰਟ ਹੋ ਕੇ ਆਏ ਨੇ ਉਹਨਾਂ ਦੀ ਯੋਗਤਾ ਅਨੁਸਾਰ ਜਿਹੜਾ ਪੰਜਾਬ ਸਰਕਾਰ ਉਹਨਾਂ ਨੂੰ ਕੰਮ ਉਹਨਾਂ ਨੂੰ ਰੋਜ਼ਗਾਰ ਉਹਨਾਂ ਨੂੰ ਜਿਹੜੀ ਨੌਕਰੀ ਹੈ ਉਹ ਪ੍ਰੋਵਾਈਡ ਕਰਾਏਗੀ ਔਰ ਮੈਂ ਧੰਨਵਾਦੀ ਹਾਂ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਦਾ ਜਿਨ੍ਹਾਂ ਨੇ ਕਿ ਜਿਹੜੇ ਅਮਰੀਕਾ ਤੋਂ ਰਿਪੋਰਟ ਹੋ ਕੇ ਆਏ ਜਿਹੜੇ ਲੋਕ ਨੇ ਜਿਹੜੇ ਸਾਡੇ ਬੱਚੇ ਨੇ ਉਹਨਾਂ ਦੀ ਬਾਹ ਫੜੀ ਹੈ ਕਿਵੇਂ ਲੱਗਦਾ ਜੀ ਅਸੀਂ ਗੱਲ ਕਰਕੇ ਜਿਵੇਂ ਅਸੀਂ ਸਾਡੇ ਪ੍ਰਧਾਨ ਮੰਤਰੀ ਉੱਥੇ ਪਹੁੰਚੇ ਹੋਏ ਨੇ ਤਾਂ ਫਿਰ ਵੀ ਸਰਕਾਰ ਜਿਹੜੀ ਲਗਾਤਾਰ ਬੱਚੇ ਜਿਹੜੇ ਵਾਪਸ ਭੇਜ ਰਹੀ ਹੈ ਅ ਦੇਖੋ ਮੈਂ ਇਹਦੇ ਚ ਬੀਜੇਪੀ ਸਰਕਾਰ ਔਰ ਨਰਿੰਦਰ ਮੋਦੀ ਜੀ ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਨੇ ਮੈਂ ਉਹਨਾਂ ਦੀ ਬਹੁਤ ਵੱਡੀ ਨਿਰਾਸ਼ਾ ਕੀ ਗਿੰਦਾ ਤੁਸੀਂ ਐਕਚੁਅਲੀ ਨੋਟ ਕਰੋ ਕਿ ਸਾਡੇ ਦੇਸ਼ ਦਾ ਪ੍ਰਧਾਨ ਮੰਤਰੀ ਉੱਥੇ ਮੌਜੂਦ ਨੇ ਔਰ ਉਹਨਾਂ ਦੀ ਹਾਜ਼ਰੀ ਦੇ ਵਿੱਚ ਉਹ ਜਿਹੜੇ ਹੈਗੇ ਜਹਾਜ਼ ਭੇਜੇ ਜਾ ਰਹੇ ਨੇ ਔਰ ਬੜਾ ਦੁੱਖ ਹੋਇਆ ਇਹ ਵੇਖ ਕੇ ਕਿ ਦੇਸ਼ ਦੇ ਪ੍ਰਧਾਨ ਮੰਤਰੀ ਸਾਹਿਬ ਨੇ ਇੱਕ ਵੀ ਸ਼ਬਦ ਇਹ ਰਿਪੋਰਟ ਹੋਏ ਲੋਕਾਂ ਵਾਸਤੇ 트੍ਰੰਪ ਦੇ ਅੱਗੇ ਇਹਦਾ ਇਤਰਾਜ਼ ਨਹੀਂ ਕੀਤਾ ਇਤਰਾਜ਼ ਜਰੂਰ ਕਰਨਾ ਚਾਹੀਦਾ ਸੀ ਕਿਉਂਕਿ ਜਿਸ ਤਰੀਕੇ ਨਾਲ ਇੱਕ ਇਨਸਾਨੀਅਤ ਦੇ ਅਗੇਂਸਟ ਜਾ ਕੇ ਅਗੇਂਸਟ ਦੇ ਹਿਊਮਨ ਰਾਈਟਸ ਦੇ ਹੈਗਨੇ ਜਾ ਕੇ ਇਹ ਬੱਚਿਆਂ ਨੂੰ ਇਹ ਲੋਕਾਂ ਨੂੰ ਬੇੜੀਆਂ ਦੇ ਵਿੱਚ ਬੰਨ੍ਹ ਕੇ ਇਦਾਂ ਲੈ ਕੇ ਆਇਆ ਗਿਆ ਜਿਵੇਂ ਕਿ ਇਹ ਪਤਾ ਨਹੀਂ ਕਿੱਡੇ ਕੋ ਤਗੜੇ ਗੁਨਾਹਗਾਰ ਹੋਣ ਵੀ ਚਲੋ ਤੁਸੀਂ ਇਹ ਕੋਈ ਕੁਝ ਲੋਕ ਗਲਤੀ ਕਰਕੇ ਗਲਤੀ ਦੀ ਐਡੀ ਵੱਡੀ ਸਜ਼ਾ ਨਹੀਂ ਸੀ ਇਹਨਾਂ ਨੂੰ ਸਾਡੇ ਰਿਪੋਰਟ ਹੋਏ ਲੋਕਾਂ ਨੂੰ ਸਾਡੇ ਦੇਸ਼ ਦੇ ਅੰਦਰ ਹੀ ਜ਼ਲੀਲ ਕੀਤਾ ਗਿਆ ਔਰ ਇਸ ਜ਼ਲਾਲਤ ਔਰ ਉਹਨਾਂ ਦੀ ਜਿਹੜੀ ਇਹ क्रूरਤਾ ਸੀਗੀ ਜਿਹੜੀ ਜਿਹੜੀ 트럼ਪ ਸਰਕਾਰ ਨੇ ਕੀਤੀ ਹੈ ਇਹਦੇ ਅਗੇਂਸਟ ਮੋਦੀ ਸਾਹਿਬ ਨੂੰ ਬੋਲਣਾ ਚਾਹੀਦਾ ਸੀ ਇਤਰਾਜ਼ ਕਰਨਾ ਚਾਹੀਦਾ ਸੀ ਤੁਸੀਂ ਤੁਸੀਂ ਇੱਕ ਚੀਜ਼ ਦੇਖੋ ਕਿ ਜਦੋਂ ਦੇ ਇਹ ਬੱਚੇ ਇਹ ਲੋਕ ਆਏ ਨੇ ਨਰਿੰਦਰ ਮੋਦੀ ਜੀ ਔਰ ਇਹਨਾਂ ਦੇ ਜਿਹੜੇ ਭਾਜਪਾ ਦੀ ਸਰਕਾਰ ਹੈ ਕਿਸੇ ਵੱਲੋਂ ਵੀ ਅੱਜ ਤੱਕ ਕੋਈ ਬਿਆਨ ਨਹੀਂ ਜਾਰੀ ਹੋਇਆ ਬੜੀ ਸ਼ਰਮਨਾਕ ਗੱਲ ਹੈ